ਸਾਰਿਆਂ ਨੂੰ ਜੈ ਮਸੀਹ ਦੀ। ਅੱਜ ਅਸੀਂ ਪੜ੍ਹਾਂਗੇ ਯਸਾਯਾਹ ਦਾ 34ਵਾਂ ਅਧਿਆਇ, ਕੌਮਾਂ ਉੱਤੇ ਯਹੋਵਾ ਦਾ ਗਜ਼ਬ। ਪਹਿਲੀ ਆਇਤ। ਹੇ ਕੌਮੋ, ਸੁਣਨ ਲਈ ਨੇੜੇ ਆਓ, ਹੇ ਉੱਮਤੋ, ਕੰਨ ਲਾਓ। ਧਰਤੀ ਅਰ ਉਹਦੀ ਭਰਪੂਰੀ, ਜਗਤ ਅਤੇ ਸਭ ਜੋ ਉਸ ਵਿੱਚੋਂ ਨਿਕਲਦਾ ਹੈ, ਸੋ ਸੁਣੇ। ਦੂਸਰੀ ਆਇਤ। ਯਹੋਵਾ ਤਾਂ ਸਾਰੀਆਂ ਕੌਮਾਂ ਉੱਤੇ ਲਾਲ ਪੀਲਾ ਹੋਇਆ ਹੈ, ਉਹ ਉਨ੍ਹਾਂ ਦੀਆਂ ਸਾਰੀਆਂ ਸੈਨਾ ਉੱਤੇ ਭਖਿਆ ਹੋਇਆ ਹੈ। ਉਹ ਉਨ੍ਹਾਂ ਨੂੰ ਅਰਪਣ ਕਰ ਦਿੱਤਾ, ਉਸ ਉਨ੍ਹਾਂ ਦੇ ਵੱਢੇ ਜਾਣ ਲਈ ਦੇ ਦਿੱਤਾ। ਤੀਸਰੀ ਆਇਤ। ਉਨ੍ਹਾਂ ਦੇ ਵੱਢੇ ਹੋਏ ਬਾਹਰ ਸੁੱਟੇ ਜਾਣਗੇ, ਉਹਦੀਆਂ ਲੋਥਾਂ ਤੋਂ ਸੜਿਆਂਦ ਉੱਠੇਗੀ ਅਤੇ ਪਹਾੜ ਉਨ੍ਹਾਂ ਦੇ ਲਹੂ ਨਾਲ ਵਗ ਤੁਰਨਗੇ। ਚੌਥੀ ਆਇਤ। ਆਕਾਸ਼ ਦੀ ਸਾਰੀ ਸੈਨਾ ਗਲ ਜਾਵੇਗੀ ਅਤੇ ਆਕਾਸ਼ ਪੱਤਰੀ ਵਾਂਝ ਲਪੇਟੇ ਜਾਣਗੇ। ਉਹ ਉਨ੍ਹਾਂ ਦੀ ਸਾਰੀ ਸੈਨਾ ਝੜ ਜਾਵੇਗੀ, ਜਿਵੇਂ ਪੱਤੇ ਬੇਲ ਤੋਂ ਝੜ ਜਾਂਦੇ ਅਤੇ ਜਿਵੇਂ ਉਹ ਅੰਜੀਰ ਤੋਂ ਝੜ ਜਾਂਦੇ ਹਨ। ਪੰਜਵੀਂ ਆਇਤ। ਮੇਰੀ ਤਲਵਾਰ ਤਾਂ ਆਕਾਸ਼ ਵਿੱਚ ਪੀ ਕੇ ਰੱਜ ਗਈ, ਵੇਖੋ, ਉਹ ਅਦੋਮ ਉੱਤੇ ਅਤੇ ਸਾਰੀ ਫਿੱਟੀ ਹੋਈ ਕੌਮ ਉੱਤੇ ਨਿਆਂ ਲਈ ਜਾ ਪਵੇਗੀ। ਛੇਵੀਂ ਆਇਤ। ਯਹੋਵਾ ਦੀ ਤਲਵਾਰ ਲਹੂ ਨਾਲ ਲਿੱਥੜੀ ਹੋਈ ਹੈ, ਉਹ ਚਰਬੀ ਨਾਲ ਥੰਧਿਆਈ ਹੋਈ ਹੈ, ਲੇਲੀਆਂ ਅਰ ਬੱਕਰੀਆਂ ਦੇ ਲਹੂ ਨਾਲ, ਛਤਰਿਆਂ ਦੇ ਗੁਰਦੇ ਦੀ ਚਰਬੀ ਨਾਲ, ਕਿਉਂ ਜੋ ਯਹੋਵਾ ਲਈ ਬਾਸਰਾ ਵਿੱਚ ਬਲੀ ਹੈ ਅਤੇ ਅਦੋਮ ਦੇ ਦੇਸ ਵਿੱਚ ਵੱਡਾ ਵਡਾਂਗਾ ਹੈ। ਸੱਤਵੀਂ ਆਇਤ। ਜੰਗਲੀ ਸਾਨ੍ਹ ਉਨ੍ਹਾਂ ਦੇ ਨਾਲ ਲੈ ਆਉਣਗੇ ਅਤੇ ਸਾਨ੍ਹਾਂ ਦੇ ਨਾਲ ਬਲਦ ਹੋਣਗੇ। ਉਨ੍ਹਾਂ ਦੇ ਦੇਸ ਲਹੂ ਨਾਲ ਤਰ ਹੋ ਜਾਵੇਗਾ ਅਤੇ ਉਨ੍ਹਾਂ ਦੀ ਧੂੜ ਚਰਬੀ ਨਾਲ ਥੰਧਿਆਈ ਜਾਵੇਗੀ। ਅੱਠਵੀਂ ਆਇਤ। ਯਹੋਵਾ ਦਾ ਇੱਕ ਬਦਲਾ ਲੈਣ ਦਾ ਦਿਨ ਹੈ, ਸਿਯੋਨ ਦੇ ਕਾਰਨ ਇੱਕ ਵੱਟਾ ਦੇਣ ਦਾ ਵਰ੍ਹਾ। 19ਵੀਂ ਆਇਤ। ਉਹਦੀਆਂ ਨਦੀਆਂ ਗਲ ਬਣ ਜਾਣਗੀਆਂ ਅਤੇ ਉਹਦੀ ਖਾਕ ਗੰਧਕ, ਉਹਦੀ ਧਰਤੀ ਬਲਦੀ ਹੋਈ ਗਲ ਹੋ ਜਾਵੇਗੀ। ਦਸਵੀਂ ਆਇਤ। ਦਿਨ ਰਾਤ ਉਹ ਬੁਝੇਗੀ ਨਹੀਂ, ਉਹਦਾ ਧੂੰਆਂ ਸਦਾ ਉੱਠਦਾ ਰਹੇਗਾ, ਪੀੜ੍ਹੀਓ ਪੀੜ੍ਹੀ ਉਹ ਵੀਰਾਨ ਰਹੇਗੀ ਅਤੇ ਸਦਾ ਲਈ ਕਦੇ ਵੀ ਉਹਦੇ ਵਿੱਚੋਂ ਕੋਈ ਲੰਘਣ ਵਾਲਾ ਨਾ ਹੋਵੇਗਾ। 11ਵੀਂ ਆਇਤ। ਲਮਢੀਂਗ ਅਤੇ ਕੰਡੇਲਾਂ ਉਹਦੇ ਉੱਤੇ ਕਬਜ਼ਾ ਕਰਨਗੇ ਅਤੇ ਉੱਲੂ ਅਰ ਕਾਂ ਉਹਦੇ ਵਿੱਚ ਵਸਣਗੇ। ਉਹ ਉਸ ਉੱਤੇ ਘਬਰਾਹਟ ਦੀ ਜਰੀਬ ਅਤੇ ਵੀਰਾਨੀ ਦਾ ਸਾਹਲ ਖਿੱਚੇਗੀ। 12ਵੀਂ ਆਇਤ। ਉਹਦੇ ਸਫ਼ੀਰ ਉਹਨੂੰ ਅਲੋਪ ਰਾਜ ਦੱਸਣਗੇ ਅਤੇ ਉਹਦੇ ਸਾਰੇ ਸਰਦਾਰ ਨਾ ਹੋਇਆਂ ਜਿਹੇ ਹੋਣਗੇ। 13ਵੀਂ ਆਇਤ। ਕੰਡੇ ਉਹਦੇ ਮਹਿਲਾਂ ਵਿੱਚ ਉੱਗਣਗੇ, ਬਿੱਛੂ ਬੂਟੀਆਂ ਅਰ ਥੇਹਰਾਂ ਉਹਦੀਆਂ ਕਿਲ੍ਹਿਆਂ ਵਿੱਚ। ਉਹ ਗਿੱਦੜਾਂ ਦਾ ਵਸੇਬਾ ਅਤੇ ਸ਼ਤਰਮੁਰਗਾਂ ਦਾ ਵਿਹੜਾ ਹੋਵੇਗਾ। 14ਵੀਂ ਆਇਤ। ਉਜਾੜ ਦੇ ਦਰਿੰਦੇ ਬਿੱਜੂਆਂ ਨਾਲ ਮਿਲਣਗੇ, ਬਣ ਬੱਕਰਾ ਅਤੇ ਸਾਥੀ ਉਹਨੂੰ ਸੱਦਣਗੇ। ਸਗੋਂ ਰਾਤ ਦੀ ਭੂਤਨੀ ਉੱਥੇ ਟਿਕੇਗੀ ਅਤੇ ਉਹ ਆਪਣੇ ਲਈ ਆਰਾਮ ਦਾ ਥਾਂ ਪਾਵੇਗੀ। 15ਵੀਂ ਆਇਤ। ਉੱਥੇ ਉੱਲੂ ਆਲ੍ਹਣਾ ਬਣਾ ਕੇ ਆਂਡੇ ਦੇਵੇਗੀ ਅਤੇ ਸਿਉਂ ਕੇ ਆਪਣੇ ਬੱਚੇ ਆਪਣੇ ਸਾਏ ਹੇਠ ਇਕੱਠੇ ਕਰੇਗੀ। ਉੱਥੇ ਹੀ ਇੱਲਾਂ ਇਕੱਠੀਆਂ ਹੋਣਗੀਆਂ, ਹਰੇਕ ਆਪਣੇ ਨਰ ਨਾਲ। 16ਵੀਂ ਆਇਤ। ਯਹੋਵਾ ਦੀ ਪੁਸਤਕ ਵਿੱਚੋਂ ਭਾਲ ਕੇ ਪੜ੍ਹੋ।
ਇਹਨਾਂ ਵਿੱਚੋਂ ਇੱਕ ਵੀ ਘੱਟ ਨਾ ਹੋਵੇਗੀ, ਕਿਸੇ ਨੂੰ ਆਪਣੇ ਨਰ ਦੀ ਕਮੀ ਨਾ ਹੋਵੇਗੀ, ਕਿਉਂ ਜੋ ਮੇਰੇ ਹੀ ਮੂੰਹ ਨੇ ਇਹ ਹੁਕਮ ਦਿੱਤਾ ਅਤੇ ਉਸੇ ਦੇ ਆਤਮਾ ਨੇ ਉਹਨੂੰ ਇਕੱਠਾ ਕੀਤਾ ਹੈ। 17ਵੀਂ ਆਇਤ। ਉਹਦੇ ਵਿੱਚ ਉਹਨਾਂ ਦੇ ਲਈ ਗੁਣਾ ਪਾਇਆ, ਉਹਦੇ ਹੱਥ ਨੇ ਉਹਨਾਂ ਦੇ ਲਈ ਜਰੀਬ ਨਾਲ ਵੰਡਿਆ। ਉਹ ਸਦਾ ਤੀਕ ਉਹਦੇ ਉੱਤੇ ਕਬਜ਼ਾ ਕਰਨਗੇ, ਪੀੜ੍ਹੀਓ ਪੀੜ੍ਹੀ ਉਸ ਵਿੱਚ ਵਸਣਗੇ। ਆਮੀਨ। ਪ੍ਰਭੂ ਜੀ ਇਹਨਾਂ ਵਚਨਾਂ ਨੂੰ ਪੜ੍ਹੇ ਸੁਣੇ ਜਾਣ ਤੇ ਵੱਡੀ ਬਰਕਤ ਦੇਣ, ਤੁਹਾਡੇ ਘਰ ਮੁਬਾਰਕ ਰਹਿਣ, ਤੁਹਾਡੇ ਘਰ ਵਿੱਚ ਸ਼ਿਫਾ, ਸ਼ਾਂਤੀ, ਰਹਿਮਤ ਸਦਾ ਵਸਦੇ ਰਹਿਣ। ਆਮੀਨ। ਸਾਂਝ ਮਸੀਹ ਕੀ।